ਉਧਰ ਬਿੱਟੂ ਕੈਨੇਡਾ ਤੋਂ ਲਾਈਵ ਦੇਖਦਾ, ਹਰਮੇਸ਼ ਮੇਸ਼ੀ ਬੈਠਾ, ਉਹ ਕਹਿੰਦੇ ਸਾਡਾ ਭਾਣਜਾ ਆਇਆ ਹੋਇਆ, ਪਰ ਰਾਜਾ ਪੱਧਰੀ ਵਾਲਾ, ਉਹ ਪੱਧਰੀ ਵਾਲਾ, ਉਹ ਘੁਮਾਣਾ ਦੀ ਟੀਮ ਦੇ ਲਈ।
ਇੱਕ ਪਾਸੇ ਇੰਦਰਜੀਤ ਸਿੰਘ ਪ੍ਰਧਾਨ ਦਾ ਪੁੱਤਰ ਮੇਰੇ ਮਿੱਤਰੋ। ਲਓ ਜਗਰਾਜ ਭੱਜੂ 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 ਭੱਜੂ। ਆਓ ਚੰਦਰਾ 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 ਸਰਪੰਚਾ ਬੰਦਾ ਦਾ ਲਾਉਂਦਾ ਆਹ ਮੁੰਡਾ ਕਹਿੰਦੇ ਪੰਜਾਬ ਦੇ ਮੇਲਿਆਂ ਤੇ ਖੁੱਤੀ ਪਾਈ ਫਿਰਦਾ, ਪੰਜਾਬ ਦੇ ਮੇਲਿਆਂ ਤੇ ਖੁੱਤੀ ਪਾਈ ਫਿਰਦਾ। ਇੱਕ ਬੰਦਾ ਫਤਾਹਪੁਰ ਪਿੰਡ ਬਈ, ਆਹ ਗੱਲ ਗੱਲ ਪਿੰਡ ਵਿੱਚ ਪਈ ਤੁਰ ਬਈ, ਸਿਰੇ ਦਾ ਇਹ ਜਾਫੀ ਗੱਲ ਸਿਰੇ ਲਾਉਂਦਾ ਏ। ਫਤਾਹਪੁਰੀਆ ਗੋਪੀ ਦਾ ਚੇਲਾ ਮੇਲਾ ਨਚਾਉਂਦਾ ਏ ਫਤਾਹਪੁਰੀਆ
ਲਓ ਮੇਲਾ ਨਚਾਉਂਦਾ ਹੈ। ਉਹ ਤਾਂ ਅਨਮੋਲ ਕਹਿੰਦੇ ਜੱਬੋ ਵਾਲੀਆ ਯੂਐਸਏ, ਤੇ ਕਹਿੰਦੇ ਅਨਮੋਲ ਸਾਡਾ ਵੀਰ ਕੋਕਲਪੁਰੀਆ, ਤੇ ਕਹਿੰਦੇ ਸਾਡਾ ਵੀਰ ਕੋਕਲਪੁਰੀਆ, ਤੇ ਕਹਿੰਦੇ ਚੰਦ ਮੱਲੀ ਤੇ ਅਮਨ ਕੋਕਲਪੁਰੀਆ ਯੂਐਸਏ, ਤੇ ਕਹਿੰਦੇ ਏਕਮ ਤੇਰੇ ਤਿੰਨ ਜੱਫੇ ਪੰਜ ਹਜ਼ਾਰ ਵਾਲੇ ਹੋਣੇ ਆ। ਇਧਰ ਕਹਿੰਦੇ ਜੱਫੇ ਦੇ ਜੱਫਾ ਠਾ ਜੱਫਾ ਓ
ਆ ਆ ਪਹਿਲਾ ਜੱਫਾ, ਪਹਿਲਾ ਜੱਫਾ ਦੋ ਹਜ਼ਾਰ ਦਾ ਮੇਰੇ ਮਿੱਤਰੋ ਮਨਜਿੰਦਰ ਬਾਜ ਵੱਲੋਂ ਹੋਣਾ। ਉਧਰ ਕਹਿੰਦੇ ਕਮਲ ਸੰਧੂ ਸਾਡਾ ਵੀਰ ਨਹੀਂ, ਉਹ ਰੀਸਾ ਮਲਜੀਤ ਅਮਰੀਕਾ ਪਹਿਲਾ ਲੱਗ ਗਿਆ। ਉਧਰ ਗੁਰਦਾਸ ਦੀਆਂ ਦੋ ਰੇਡਾਂ ਦੋ।
ਬਾਬੇ ਨੂਰ ਦਾ ਪਿਆਰ ਹੈ। ਲਓ ਅਰਸ਼ ਭਰਾ ਸਾਡਾ ਅਰਸ਼ ਹਾਂਡਾ, ਲਓ ਰੇਡ ਪਈ ਹੋਈ ਹੈ ਗੋਪੀ ਦਾ ਹਰੇਕ ਜੱਫਾ ਦੋ ਹਜ਼ਾਰ ਅੱਠ ਵਾ ਬਾਬਾ
ਉਧਰ ਬਿੱਲਾ ਰੰਧਾਵਾ ਜੀ ਆਓ ਲੱਗ ਗਿਆ ਇੱਕੀ ਸੌ ਦਾ ਜੱਫਾ।
ਤੇ ਜੱਬੋ ਬਾਈ ਪਰਿਵਾਰ ਲੋ ਤੇ ਗੁਰਪਾਲ ਜਰਮਨ ਵੱਲੋਂ ਐਲਾਨ ਹੋ ਗਿਆ ਤੇ ਕਹਿੰਦੇ ਪੰਜ ਹਜ਼ਾਰ ਪੰਜ ਜੱਫਿਆਂ ਦਿੱਤਾ ਜਾਵੇਗਾ। ਲਓ ਰੇਟ ਕਹਿੰਦੇ ਕਿਹਨੇ ਪਾਈ ਹੈ? ਇਧਰ ਕਹਿੰਦੇ ਰੇਡਾਂ ਭਾਵੇਂ ਲੱਖ ਰੁਪਏ ਦੀ ਹੈ। ਇਧਰ ਕਹਿੰਦੇ ਗਿਆਰਾਂ ਸੌ ਦੇ ਦੋ ਜੱਫੇ ਹੋਣੇ ਐ ਰਾਜੇ ਪੱਧਰੀ ਵਾਲੀ ਦੇ। ਛੱਲਾ ਸਾਈਪ੍ਰੈਸ ਵਾਲਾ ਕਹਿੰਦਾ ਹੈ ਰਾਜੇ ਇੱਕ ਲੱਗ ਗਿਆ ਤੇਰਾ, ਰੇਡ ਪਾਈ ਹੈ। ਇਹ ਕਹਿੰਦੇ ਜਸ਼ਨ ਹੈ ਇਹਦਾ ਪੂਲਾ ਪਿੰਡ ਹੈ ਔਰ ਰਾਜੇ ਦਾ ਗਿਆਰਾਂ ਸੌ ਵਾਲਾ ਦੂਜਾ ਜੱਫਾ ਗਿਆਰਾਂ ਸੌ ਵਾਲਾ
ਉਧਰ ਰਾਜੇ ਨੇ ਵੀ ਕਹਿੰਦੇ ਬਾਲ ਤਾਂ ਹਿੱਕ ਤੇ ਦੀਵਾ ਮੇਰੇ ਮਿੱਤਰੋ। ਆ ਵੀ ਜੱਫਾ ਦੋ ਹਜ਼ਾਰ ਦਾ ਜਗਰਾਜ ਗੱਪਾ ਯੂ ਐਸ ਏ ਤੇ ਮਨਜਿੰਦਰ।
ਹੋੜਿਆ। ਲਓ ਕਹਿੰਦੇ ਭਾਣਜਾ ਆਇਆ ਹੈ ਨਾਨਕੇ ਪਿੰਡ, ਉਹ ਤਾਂ ਬੂਟਾ ਸਾਈਂ ਜੀ ਬੈਠੇ ਐ ਸੁੱਖਾ ਵੈਦ, ਔਰ ਰੇਡ ਪਈ ਹੋਈ ਐ ਸਿੰਦੜਾ ਵਾਲਿਆ ਹੋ ਸਾਹਮਣੇ, ਉਹ ਡੱਕਣਾ ਪੈਣਾ। ਪਰ ਕਹਿੰਦੇ ਰਾਜਾ ਪੱਧਰੀ ਵਾਲਾ ਪੱਧਰੀ ਵਾਲਾ ਪੱਧਰੀ ਵਾਲਾ, ਉਹ ਚਿੱਬ ਕੱਢੀ ਆਉਂਦਾ ਬੂਟਿਆ, ਉਹ ਦੱਸ ਦੁਨੀਆ ਨੂੰ ਉਹ ਚਿੱਬ ਕੱਢੀ ਆਉਂਦਾ।
ਆਓ ਚਿੱਬ ਕੱਢੀ ਆਉਂਦਾ, ਚਿੱਬ ਕੱਢ ਕੇ ਫੱਟੇ ਚ ਗਿੱਲ ਕੱਢ ਕੇ ਕੀਤੀ ਠੋਕ ਕੇ ਤਸੱਲੀ ਵਾਲੀ ਝੰਡ ਮਿੱਤਰੋ। ਰਾਜੇ ਖੇਲੇ ਮੈਚ ਦਾ ਵੀ ਸਿਰਾ ਹੋ ਗਿਆ, ਝੜਦੀ ਸਰੀਰਾਂ ਨਾਲੋਂ ਕੰਡ ਮਿੱਤਰੋ।
ਏਕਮ ਦੇ ਤਿੰਨ ਜੱਫੇ ਪੰਜ ਹਜ਼ਾਰ ਦੇ ਹੋਣੇ ਐ। ਉਹ ਤਾਂ ਕਹਿੰਦੇ ਅਨਮੋਲ ਜੱਬੋ ਵਾਲੀਆ ਸਵਰਨ ਸਿੰਘ ਜੀ ਸ਼ਾਹ ਕਹਿੰਦੇ ਪਹਿਲਾਂ ਪੰਜ ਕਿਹਾ ਸੀ, ਸਮਾਂ ਥੋੜਾ ਰਹਿ ਗਿਆ। ਤਿੰਨ ਜੱਫੇ ਪੰਜ ਹਜ਼ਾਰ ਦੇ ਏਕਮ, ਤੇਰੇ ਤਿੰਨ ਜੱਫੇ ਪੰਜ ਹਜ਼ਾਰ। ਉਹ ਪਹਿਲਾ ਓਏ ਥਾਰ ਥਾਰ ਉਹ ਮੂਤੇ ਵਾਰੀ ਆਉਂਦਾ, ਓਏ ਮੂਤੇ ਵਾਰੀ ਆਉਂਦਾ। ਏ ਬੱਲੇ ਏ ਬੱਲੇ ਏ ਉਹ ਸਵਾਦ ਏ ਸਵਾਦ, ਉਹ ਬੂਟਿਆ ਕੀ ਬਣੀ ਜਾਂਦਾ।
ਏ
ਬੂਟਿਆ ਕੀ ਬਣੀ ਜਾਂਦਾ।
ਵਾਹ ਉਹ ਗੱਭਰੂ ਫਰੰਦੀਪੁਰੀ ਨੇ ਮਿਹਨਤ ਕਰਵਾਤੀ, ਮੁੰਡਾ ਹੋ ਗਿਆ ਯਾਰੋ ਹਿੱਟ। ਹੁਣ ਦੁਨੀਆ ਕਹਿੰਦੀ ਆ ਫਤਾਹਪੁਰੀਆ ਹੋਇਆ ਪਰੇ ਫਿੱਟ। ਇਹ ਜਿੱਥੇ।